ਮਾਨਯੋਗ ਐਸਐਸਪੀ ਸਾਹਿਬ ਡਾਕਟਰ ਸ਼੍ਰੀ ਅਖਿਲ ਚੌਧਰੀ ਜੀ, ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਮਾੜੇ ਅਨਸਰਾਂ ਵਿਰੁੱਧ ਤੇ ਸ਼ਰਾਰਤੀ ਅਨਸਰਾਂ ਵਿਰੁੱਧ ਅਪਰਾਧਿਕ ਜਿਹੜੇ ਗਤੀਵਿਧੀਆਂ 'ਚ ਹਿੱਸੇ ਲੈਂਦੇ ਹਨ, ਉਹਨਾਂ ਨੂੰ ਨੱਥ ਪਾਉਣ ਲਈ ਬਹੁਤ ਸਖਤ ਨਿਰਦੇਸ਼ ਦਿੱਤੇ ਗਏ ਹਨ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਹ ਵਾਰਦਾਤ ਮਿਤੀ 3 ਤਰੀਕ ਨੂੰ ਹੋਈ ਸੀ ਸ਼ਾਮ ਦੇ 7 ਵਜੇ, ਜੋ ਕਿ ਇੱਕ ਮਨਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਬਹਾਲ ਸਿੰਘ ਅਤੇ ਰਣਵੀਰ ਸਿੰਘ ਜੋ ਸੈਰ ਕਰ ਰਹੇ ਸਨ ਦਾਣਾ ਮੰਡੀ ਦੇ ਵਿੱਚ, ਉਹਨਾਂ ਦੇ ਉੱਪਰ ਫਾਇਰਿੰਗ ਕਰਤੀ ਸੀ, ਜੋ ਉਹਨਾਂ ਦੇ ਇੱਕ ਦੇ ਬੈਕ ਤੇ ਵੱਜੀ ਅਤੇ ਇੱਕ ਦੇ ਹੱਥ ਦੇ ਵਿੱਚ ਜਿਹੜੇ ਫਾਇਰ ਲੱਗੇ ਸਨ। ਉਹਨਾਂ ਨੇ ਬਿਆਨ ਲਿਖ ਕੇ ਜਿਹੜਾ ਮੁਕੱਦਮਾ ਨੰਬਰ 112, 109 ਬੀਐਨਐਸ ਦੇ ਵਿੱਚ ਦਰਜ ਰਜਿਸਟਰ ਬਰੀ ਵਾਲਾ ਕੀਤਾ ਗਿਆ ਅਤੇ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀ ਨੂੰ ਜਿਹੜਾ ਕਾਬੂ ਕਰਨ ਦੇ ਲਈ ਵੱਖ-ਵੱਖ ਰੇਡ ਕੀਤੇ ਗਏ। ਰੇਡ ਕਰਨ ਤੋਂ ਬਾਅਦ ਅਸੀਂ ਕੱਲ੍ਹ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਅੱਜ ਅਸੀਂ ਦੋਸ਼ੀ ਦੇ ਜੋ ਉਸਨੇ ਵਾਰਦਾਤ ਸਮੇਂ ਜਿਹੜਾ ਰਿਵਾਲਵਰ 32 ਬੋਰ ਲਾਇਸੈਂਸੀ ਵਰਤਿਆ ਗਿਆ ਸੀਗਾ, ਉਹ ਅਸੀਂ ਲਾਇਸੈਂਸੀ ਰਿਵਾਲਵਰ ਅੱਜ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਸ ਦਾ ਅਸੀਂ ਅੱਜ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ 4 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ। ਪੁਲਿਸ ਰਿਮਾਂਡ ਤੋਂ ਬਾਅਦ ਜਿਹੜੇ ਹੋਰ ਅੱਗੇ ਖੁਲਾਸੇ ਹੋਣਗੇ, ਉਹਦੇ ਬਾਰੇ ਆਪ ਨੂੰ ਜਾਣੂ ਕੀਤਾ ਜਾਵੇਗਾ।
ਗੋਇਲ ਸੇਲਜ਼ ਕਾਰਪੋਰੇਸ਼ਨ, ਜਿੱਥੇ ਖੇਤੀਬਾੜੀ ਦੇ ਆਧੁਨਿਕ ਅਤੇ ਮਜ਼ਬੂਤੀ ਵਿੱਚ ਜਾਣੇ ਪਛਾਣੇ ਨਾਮ ਸ਼ਕਤੀਮਾਨ ਕੰਪਨੀ ਦੇ ਸੰਦ, ਰੋਟਾਵੇਟਰ, ਬੇਲਰ, ਬੂਮ ਸਪਰੇਅਰ ਅਤੇ ਸੁਪਰ ਸੀਡਰ ਵਾਜਿਬ ਅਤੇ ਕਿਫਾਇਤੀ ਮੁੱਲ ਤੇ ਤੁਹਾਨੂੰ ਉਪਲਬਧ ਮਿਲਣਗੇ। ਸ੍ਰੀ ਮੁਕਤਸਰ ਸਾਹਿਬ ਦੇ ਬੱਲਮਗੜ੍ਹ ਰੋਡ ਤੇ ਸਥਿਤ ਗੋਇਲ ਸੇਲਜ਼ ਕਾਰਪੋਰੇਸ਼ਨ ਤੇ, ਜਿੱਥੇ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ ਸੇਲ ਅਤੇ ਸਰਵਿਸ ਦੀ ਸੁਵਿਧਾ ਮਿਲੇਗੀ, ਬਲਕਿ ਰਿਪੇਅਰ ਪਾਰਟਸ ਦਾ ਸਮਾਨ ਵੀ ਉੱਥੇ ਹੀ ਉਪਲਬਧ ਹੈ। ਗੋਇਲ ਸੇਲਜ਼ ਕਾਰਪੋਰੇਸ਼ਨ ਸ਼ਕਤੀਮਾਨ ਕੰਪਨੀ ਦਾ ਪੰਜਾਬ ਵਿੱਚ ਡਿਸਟ੍ਰੀਬਿਊਟਰ ਵੀ ਹੈ। ਇਸ ਦਾ ਫਾਇਦਾ ਇਹ ਹੋਵੇਗਾ ਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਸੰਦ ਮੌਕੇ ਤੇ ਹੀ ਮਿਲ ਸਕਦੇ ਨੇ। ਇੱਥੇ ਬੇਲਰ ਘੱਟ ਤੋਂ ਘੱਟ ਕੀਮਤ ਤੇ ਉਪਲਬਧ ਕਰਵਾਏ ਜਾ ਰਹੇ ਨੇ। ਜੇਕਰ ਤੁਸੀਂ ਬੇਲਰ ਖਰੀਦਣ ਤੋਂ ਅਸਮਰਥ ਹੋ ਤਾਂ ਇੱਥੇ ਤੁਹਾਨੂੰ ਬੇਲਰ ਠੇਕੇ ਤੇ ਲੈਣ ਦੀ ਸੁਵਿਧਾ ਵੀ ਦਿੱਤੀ ਜਾ ਰਹੀ ਹੈ। ਗੋਇਲ ਸੇਲਜ਼ ਕਾਰਪੋਰੇਸ਼ਨ ਤੋਂ ਸੰਦ ਖਰੀਦਣ ਲਈ ਤੁਸੀਂ ਸਕਰੀਨ ਤੇ ਡਿਸਪਲੇ ਕੀਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਬੱਲਮਗੜ੍ਹ ਰੋਡ ਤੇ ਮੌੜ ਰੋਡ ਵਾਲੇ ਫਾਟਕ ਦੇ ਨੇੜੇ ਸਥਿਤ ਗੋਇਲ ਸੇਲਜ਼ ਕਾਰਪੋਰੇਸ਼ਨ ਤੇ ਵਿਜ਼ਿਟ ਕਰ ਸਕਦੇ ਹੋ।
ਹੁਣ ਹਰ ਤਰ੍ਹਾਂ ਦੇ ਆਪਰੇਸ਼ਨ ਸਿਰਫ 5000 ਰੁਪਏ ਦੇ ਵਿੱਚ। ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ ਤਾਂ ਤੁਹਾਨੂੰ ਜਲਦ ਆਪਰੇਸ਼ਨ ਦੀ ਹੈ ਲੋੜ, ਪਰ ਆਪਰੇਸ਼ਨ ਤੇ ਆਉਣ ਵਾਲੇ ਭਾਰੀ ਖਰਚ ਨੇ ਤੁਹਾਨੂੰ ਪਰੇਸ਼ਾਨੀ ਵਿੱਚ ਪਾ ਰੱਖਿਆ, ਤਾਂ ਤੁਹਾਨੂੰ ਘਬਰਾਉਣ ਦੀ ਨਹੀਂ ਲੋੜ, ਕਿਉਂਕਿ ਅਸੀਂ ਤੁਹਾਡੇ ਲਈ ਇੱਕ ਖੁਸ਼ਖਬਰੀ ਲੈ ਕੇ ਆਏ ਹਾਂ। ਜੀ ਹਾਂ, ਹੁਣ ਆਪਰੇਸ਼ਨ ਬਹੁਤ ਹੀ ਘੱਟ ਰੇਟ ਤੇ ਕੀਤੇ ਜਾਣ ਲੱਗ ਗਏ ਨੇ, ਪਰ ਇਹ ਸੁਵਿਧਾ ਤੁਹਾਨੂੰ ਕਿਤੇ ਹੋਰ ਨਹੀਂ ਮਿਲੇਗੀ, ਕਿਉਂਕਿ ਇਹ ਸੁਵਿਧਾ ਸਿਰਫ ਤੇ ਸਿਰਫ ਸ੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਸਥਿਤ ਆਸ਼ੀਰਵਾਦ ਹਸਪਤਾਲ ਵਿਖੇ ਹੀ ਉਪਲਬਧ ਹੈ, ਜਿੱਥੇ ਡਾਕਟਰ ਅਗਮ ਸਮੀਖਿਆ ਫਾਊਂਡੇਸ਼ਨ ਤਹਿਤ ਆਪਰੇਸ਼ਨ ਸਿਰਫ 5000 ਰੁਪਏ ਵਿੱਚ ਕੀਤੇ ਜਾ ਰਹੇ ਨੇ। ਇਹ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਤੇ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਨੇੜੇ ਸਥਿਤ ਹੈ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਹਸਪਤਾਲ ਦੇ ਟੈਲੀਫੋਨ ਨੰਬਰ 78891 48070 ਅਤੇ 94630 21404 ਤੇ ਸੰਪਰਕ ਕਰ ਸਕਦੇ ਹੋ।